ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਵਿਅਕਤੀ ਨੇ ਆਪਣੇ ਪਰਿਵਾਰ, ਆਪਣੇ ਪਰਿਜਨਾਂ ਨਾਲ ਗੁੱਸੇ ਵਿੱਚ ਆ ਕੇ ਇੱਕ ਨੇਲ ਕਟਰ ਨੂੰ ਨਿਗਲ ਲਿਆ। ਜਦ ਇਸ ਘਟਨਾ ਦੀ ਜਾਣਕਾਰੀ ਪਰਿਵਾਰ ਨੂੰ ਮਿਲੀ ਤਾਂ ਉਹਨਾਂ ਨੇ ਤੁਰੰਤ ਉਸ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿਸ ਵਿੱਚ ਡਾਕਟਰਾਂ ਨੇ ਉਕਤ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਲਈ ਇਹ ਇੱਕ ਨਵਾਂ ਅਜੀਬੋ-ਗਰੀਬ ਮਾਮਲਾ ਹੈ ਤੇ ਉਹਨਾਂ ਦੱਸਿਆ ਕਿ ਇਸ ਦਾ ਆਪਰੇਸ਼ਨ ਤਾਂ ਕੀਤਾ ਨਹੀਂ ਜਾ ਸਕਦਾ, ਪਰ ਇਸ ਨੂੰ ਦਵਾਈਆਂ ਦੇ ਨਾਲ ਹੀ ਠੀਕ ਕੀਤਾ ਜਾਵੇਗਾ। ਡਾਕਟਰਾਂ ਨੇ ਲੰਬੀ ਜਦੋਜਹਿਦ ਤੋਂ ਬਾਅਦ ਉਸ ਦਾ ਇਲਾਜ ਕੀਤਾ ਤੇ ਸਫਲਪੂਰਵਕ ਉਸ ਨੂੰ ਬਚਾ ਲਿਆ ਗਿਆ ਹੈ। ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ, Texla tv Live.
ਦੇ ਜ਼ਰੀਏ ਬਿਨਾਂ ਆਪਰੇਸ਼ਨ, ਬਿਨਾਂ ਚੀਰ ਫਾੜ ਕਰਕੇ ਨੇਲ ਕਟਰ ਐਡਾ ਲੰਬਾ ਸੀ, ਕੱਢ ਕੇ ਉਹਨਾਂ ਨੂੰ ਘਰ ਭੇਜਤਾ। ਔਰ ਜੇ ਕਿਤੇ ਇਹਨਾਂ ਦੇ ਨਾਂ ਤੇ ਇੱਕ ਤਾਂ ਤਾੜੀ ਮਾਰੋ, ਕਿਉਂਕਿ ਜੇ ਕਿਤੇ ਤੁਹਾਨੂੰ ਵੀ ਪਤਾ, ਜੇ ਕਿਤੇ ਕਿਤੇ ਵੀ ਜਾਂਦੇ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਉਹਨਾਂ ਨੇ ਪਹਿਲਾਂ ਪੇਟ ਕੱਟਣਾ ਸੀ, ਫਿਰ ਉਹਨਾਂ ਨੇ ਉੱਥੇ ਐਡਮਿਟ ਕਰਨਾ ਸੀ, ਫਿਰ ਉਹਨਾਂ ਨੇ ਆਪਰੇਸ਼ਨ ਵਾਲੇ ਪਾਸੇ ਜਾਣਾ ਸੀ। ਅੱਧੇ ਘੰਟੇ ਦੇ ਵਿੱਚ ਇਹਨਾਂ ਨੇ ਇੱਕ ਅਚੰਭਾ ਆ ਔਰ ਸੱਚ ਆ ਤੁਹਾਡੇ ਸਾਹਮਣੇ ਆ, ਨੇਲ ਕਟਰ ਕੱਟ ਕੇ ਪੇਟ ਦੇ ਜ਼ਰੀਏ ਜਿੱਥੇ ਗਿਆ ਸੀ ਉੱਥੋਂ ਹੀ ਕੱਢ ਕੇ ਐਂਡੋਸਕੋਪੀ ਲਈ ਤੇ ਅੱਧੇ ਘੰਟੇ ਵਿੱਚ ਪੇਸ਼ੈਂਟ ਨੂੰ ਘਰ ਭੇਜਤਾ। ਇਹ ਇੱਕ ਵੱਡੀ ਉਪਲਬਧੀ ਹੈ ਇਹਨਾਂ ਵਾਸਤੇ ਇੱਕ। ਤਾਂ ਇਹੋ ਜਿਹੇ ਡਾਕਟਰ ਸਾਡੇ ਗੁਰਦਾਸਪੁਰ ਤੇ ਇੱਕ ਮਾਣ ਵਾਲੀ ਗੱਲ ਆ ਕਿ ਨਹੀਂ ਤਾਂ ਅਸੀਂ ਅੰਮ੍ਰਿਤਸਰ ਜਾਂਦੇ ਤੇ ਕਿਸੇ ਨੇ ਕਹਿਣਾ ਕਿ 2 ਲੱਖ ਰੁਪਏ ਜਮ੍ਹਾਂ ਕਰਾ ਗਿਆ, ਪਹਿਲਾਂ ਡਾਕਟਰ ਨੂੰ ਅੰਮ੍ਰਿਤਸਰ ਭੇਜਿਆ ਜਾਂ ਜਲੰਧਰ। ਤਾਂ ਕਿਤੇ ਨਾ ਕਿਤੇ ਤਾਂ ਇਹ ਸੋਚਣ ਵਾਲੀ ਗੱਲ ਆ ਕਿ ਕੋਈ ਇਨਫੈਕਸ਼ਨ ਕੋਈ ਕੁਛ ਨਹੀਂ ਹੋਇਆ।
ਕੰਮ ਕਰੀਏ ਉਹਦੀ ਆਪਾਂ।
ਦੇਖੋ, ਗੱਲ ਇਹ ਹੈ ਕਿ ਸਭ ਨਾਲੋਂ ਵੱਡੀ ਗੱਲ ਮੈਂ ਉਹਦੇ ਕੀ ਕਹਿੰਦੇ ਆ ਅਟੈਂਡੈਂਟ ਨੂੰ ਵੀ ਕਹਾਂਗਾ ਜਿਹੜਾ ਕਿ ਇਮੀਡੀਏਟਲੀ ਸਾਡੇ ਕੋਲ ਲੈ ਆਏ। ਹਾਂ, ਜੇ ਇਹ ਨੇਲ ਕਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਆਹ ਵੀਰ ਹੈ ਆਪਣਾ ਸੁਖਵਿੰਦਰ ਸਿੰਘ, ਇਹ ਸਾਡਾ ਮੇਰਾ ਕਜ਼ਨ ਹੀ ਲੱਗਦਾ, ਆਪਣੇ ਨਗਰ ਦਾ ਹੀ ਆ। ਤੇ ਇਹ ਵੀਰ ਨੇ ਘਰੋਂ ਜਿੱਦਾਂ ਲੜ ਕੇ ਲਾ ਲਓ, ਨਸ਼ੇ ਨੁਸ਼ੇ ਕਰਦਾ ਸੀ ਤੇ ਘਰੋਂ ਲੜਾਈ ਕਰਕੇ ਤੇ ਆਹ ਖਾ ਲਿਆ ਪੈਸੇ ਪੂਸੇ ਮੰਗਣ ਦੇ ਚੱਕਰ 'ਚ, ਆਹ ਲੰਘਾ ਲਿਆ ਸੀ ਉਹਨੇ ਅੰਦਰ ਨੇਲ ਕਟਰ ਅੰਦਰ ਹੀ। ਤੇ ਸਾਨੂੰ ਡਾਕਟਰ ਅਮਨਦੀਪ ਸਿੱਧੂ ਵੱਲੋਂ ਦਰਖਾਸਤ ਪਈ ਸੀ ਗੁਰਦਾਸਪੁਰ, ਤੇ ਫਿਰ ਅਸੀਂ ਆਪਾਂ ਇੱਥੇ ਆਏ ਹਾਂ ਤੇ ਡਾਕਟਰ ਸਾਹਿਬ ਨੇ ਬੜਾ ਵਧੀਆ ਸਾਡਾ 10 ਕੁ ਮਿੰਟ 'ਚ ਹੀ ਹੱਲ ਕਰਤਾ ਸਾਡਾ ਤੇ ਆਹ ਨੇਲ ਕਟਰ ਬਾਹਰ ਕੱਢਤਾ। ਤੁਹਾਨੂੰ ਵੀ ਕੋਈ ਤੰਗੀ ਹੋਵੇ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜ਼ਰੂਰ, ਗੈਸਟਰੋ ਦੇ ਬਹੁਤ ਵਧੀਆ ਡਾਕਟਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਦੱਸ ਦਿਓ ਜਿਹੜਾ ਪੇਸ਼ੈਂਟ ਆਇਆ ਸੀ ਉਹਨੂੰ ਕੀ ਪ੍ਰੋਬਲਮ ਸੀ ਤੇ ਕਿਵੇਂ ਤੁਹਾਡਾ ਬਿਨਾਂ ਚੀਰ ਫਾੜ ਤੋਂ ਤੁਹਾਡੇ ਕੋਲ ਦਾ ਇਲਾਜ ਕੀਤਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ Sidhu Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਸਥਿਤ ਹੈ। ਮੈਂ ਇਹ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸਾਂਝੀ ਇਸ ਕਰਕੇ ਕਰਨਾ ਚਾਹੁੰਦਾ ਕਿ ਕੱਲ੍ਹ ਇੱਕ ਬਹੁਤ ਇੰਟਰਸਟਿੰਗ ਕੇਸ ਮੇਰੇ ਕੋਲ ਆਇਆ। ਇੱਕ ਪੇਸ਼ੈਂਟ ਸੀ ਜੋ ਬਟਾਲੇ ਦਾ ਰਹਿਣ ਵਾਲਾ ਸੀ। ਉਹਦੇ ਅਟੈਂਡੈਂਟ ਦਾ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ, ਸਾਡੇ ਮਰੀਜ਼ ਨੇ ਪੂਰਾ ਨੇਲ ਕਟਰ ਜਿਹੜਾ ਆ ਉਹ ਨਿਗਲ ਲਿਆ ਤੇ ਉਹਨੇ ਇੱਕ ਐਕਸਰੇ ਦੀ ਮੈਨੂੰ ਫੋਟੋ ਭੇਜੀ ਸੀ। ਉਹ ਐਕਸਰੇ ਦੇ ਵਿੱਚ ਨੇਲ ਕਟਰ ਜਿਹੜਾ ਸਟਮਕ ਦੇ ਵਿੱਚ ਪਿਆ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇਹ ਆਪਣੇ ਸੈਂਟਰ ਤੇ ਬੁਲਾਇਆ। ਸਭ ਨਾਲੋਂ ਪਹਿਲਾਂ ਤਾਂ ਇੱਕ ਮੇਰੇ ਲਈ ਵੀ ਚੈਲੰਜਿੰਗ ਸੀ ਕਿਉਂਕਿ ਇਹ ਬਹੁਤ ਰੇਅਰ ਚੀਜ਼ ਹੁੰਦੀ ਹੈ, ਬਹੁਤ ਡਿਫੀਕਲਟ ਕੇਸ ਸੀ ਔਰ ਪੇਸ਼ੈਂਟ ਦੇ ਅਟੈਂਡੈਂਟ ਵੀ ਘਬਰਾਏ ਹੋਏ ਸੀ ਕਿ ਇੱਕ ਪੇਸ਼ੈਂਟ ਦਾ ਨੇਲ ਕਟਰ ਜਿੱਦਾਂ ਉਹਨੇ ਲਿਆ ਤਾਂ ਉਹਦੀ ਆਂਤ ਜਿਹੜੀ ਹੈ ਉਹ ਫਟ ਵੀ ਸਕਦੀ ਸੀ, ਕੰਪਲਿਕੇਸ਼ਨਸ ਵੀ ਆ ਸਕਦੀ ਸੀ। ਸਭ ਨਾਲੋਂ ਪਹਿਲਾਂ ਤਾਂ ਮੈਂ ਪੇਸ਼ੈਂਟ ਦੇ ਅਟੈਂਡੈਂਟ ਨੂੰ ਥੋੜ੍ਹਾ ਜਿਹਾ ਕੌਨਫੀਡੈਂਸ ਦਿੱਤਾ ਤੇ ਅਸੀਂ ਦੂਰਬੀਨ ਰਾਹੀਂ, ਮਤਲਬ ਕੋਈ ਸਰੀਰ ਦੇ ਉੱਤੇ ਚੀਰ ਫਾੜ ਕੀਤੇ ਬਿਨਾਂ, ਐਂਡੋਸਕੋਪੀ, ਜਿਹਨੂੰ ਅਸੀਂ ਪੰਜਾਬੀ 'ਚ ਦੂਰਬੀਨ ਕਹਿੰਦੇ ਹਾਂ, ਦੂਰਬੀਨ ਰਾਹੀਂ ਅਸੀਂ ਉਸ ਨੂੰ ਸਟਮਕ 'ਚ ਲੈ ਕੇ ਗਏ। ਫਿਰ ਆਪਣੇ ਇੱਕ ਇੰਸਟਰੂਮੈਂਟਸ ਹੁੰਦੇ ਨੇ ਜਿਹਨੂੰ ਅਸੀਂ ਫੋਰਨ ਬਾਡੀ ਰਿਮੂਵ ਫੋਰਸੈਪ ਕਹਿੰਦੇ ਹਾਂ, ਉਸ ਦੇ ਰਾਹੀਂ ਹੌਲੀ ਹੌਲੀ ਕਰਕੇ ਨੇਲ ਕਟਰ ਨੂੰ ਅਸੀਂ ਬਿਨਾਂ ਚੀਰ ਫਾੜ ਤੋਂ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਜਿਹੜਾ ਚੈਲੰਜਿੰਗ ਕੇਸ ਸੀਗਾ ਕਿ ਨੇਲ ਕਟਰ ਦਾ ਜਿਹੜਾ ਸਾਈਜ਼ ਹੈ ਉਹ ਬਹੁਤ ਜ਼ਿਆਦਾ ਵੱਡਾ ਹੁੰਦਾ ਔਰ ਜਿਹੜੀ ਸਾਡੀ ਫੂਡ ਪਾਈਪ ਦਾ ਡਾਇਆਮੀਟਰ ਉਹ ਬਹੁਤ ਨੈਰੋ ਹੁੰਦਾ। ਤਾਂ ਸਾਨੂੰ ਪਹਿਲਾਂ ਅਸੀਂ ਤਾਰ ਅੰਦਰ ਲਿਜਾ ਕੇ ਉਸ ਦਾ ਜਿਹੜਾ ਆਖਰੀ ਹਿੱਸਾ ਹੁੰਦਾ ਪਿੱਛੇ ਵਾਲਾ, ਉਸ ਨੂੰ ਅਸੀਂ ਪਕੜਨ 'ਚ ਸਕਸੈਸਫੁਲ ਰਹੇ। ਫਿਰ ਹੌਲੀ ਹੌਲੀ ਕਰਕੇ ਸਿੱਧੇ ਰਸਤੇ, ਮਤਲਬ ਤੁਸੀਂ ਕਹਿ ਲਓ ਨੇਲ ਕਟਰ ਨੂੰ ਬਿਲਕੁਲ ਲੌਂਗੀਟਿਊਡਨਲ ਵੇ ਦੇ ਨਾਲ ਉਹਨੂੰ ਹੌਲੀ ਹੌਲੀ ਕਰਕੇ ਲੈ ਕੇ, ਕਿਉਂਕਿ ਅਗਰ ਜੇ ਇਹਨੂੰ ਅਸੀਂ ਮਤਲਬ ਸਿੱਧਾ ਫੜ ਕੇ ਲੈ ਕੇ ਆਉਂਦੇ ਤਾਂ ਉਹਨੇ ਜਿਹੜੀ ਫੂਡ ਪਾਈਪ ਹੈ ਉਹਨੂੰ ਫਾੜ ਦੇਣਾ ਸੀ, ਕਿਉਂਕਿ ਇਹ ਬਹੁਤ ਤਿੱਖਾ ਹੁੰਦਾ ਆ, ਡਾਇਆਮੀਟਰ ਛੋਟਾ। ਤਾਂ ਇੱਕ ਮਤਲਬ ਵਧੀਆ ਟੈਕਨੀਕ ਨਾਲ, ਲੌਂਗੀਟਿਊਡਨਲ ਵੇ ਨਾਲ ਅਸੀਂ ਨੇਲ ਕਟਰ ਨੂੰ ਹੌਲੀ ਹੌਲੀ ਕਰਕੇ ਦੂਰਬੀਨ ਰਸਤੇ ਉਸ ਨੂੰ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋਏ। ਫਾਈਨਲੀ ਪੇਸ਼ੈਂਟ ਅਸੀਂ ਠੀਕ ਕਰਕੇ ਉਸ ਨੂੰ ਵਾਪਿਸ ਘਰ ਭੇਜਤਾ। ਕੋਈ ਦਾਖਲ ਨਹੀਂ ਕੀਤਾ, ਕੋਈ ਐਡਮਿਸ਼ਨ ਨਹੀਂ ਕੀਤਾ, ਸਿਰਫ ਜਸਟ ਅੱਧਾ ਪੌਣਾ ਘੰਟਾ ਪੇਸ਼ੈਂਟ ਨੂੰ ਆਬਜ਼ਰਵੇਸ਼ਨ 'ਚ ਰੱਖਿਆ ਸੀ। ਈਵਨ ਅੱਜ ਵੀ ਮਾਰਨਿੰਗ ਦੇ ਵਿੱਚ ਜਦੋਂ ਅਸੀਂ ਪੇਸ਼ੈਂਟ ਨਾਲ ਫੋਨ ਦੇ ਉੱਤੇ ਗੱਲ ਕੀਤੀ ਤਾਂ ਉਹ ਬਿਲਕੁਲ ਸਹੀ ਸੀ, he is absolutely fine. ਤਾਂ ਰੱਬ ਵੱਲੋਂ ਕਹਿ ਲਓ ਜਾਂ ਤੁਸੀਂ ਕਹਿ ਲਓ ਮੇਰੇ ਮਦਰ ਦੇ ਆਸ਼ੀਰਵਾਦ ਵੱਲੋਂ ਕਹਿ ਲਓ ਕਿ ਮੈਂ ਇਹ ਮਤਲਬ ਰੇਅਰ ਚੀਜ਼ ਜਿਹੜੀ ਹੈ ਕਰਨ ਦੇ ਵਿੱਚ ਸਕਸੈਸਫੁਲ ਰਿਹਾ।
ਡਾਕਟਰ ਸਾਹਿਬ, ਏਜ ਕਿੰਨੀ ਸੀ?
ਉਸ ਪੇਸ਼ੈਂਟ ਦੀ ਏਜ ਦੀ 38 ਈਅਰ ਸੀ।
ਡਾਕਟਰ ਸਾਹਿਬ, ਉਹਦੇ ਕਾਰਨ ਦਾ ਪਤਾ ਲੱਗਾ ਕਿਵੇਂ ਨਿਕਲ ਗਿਆ ਕੀ?
ਦੇਖੋ, ਬੇਸਿਕਲੀ ਉਹ ਪੇਸ਼ੈਂਟ ਡਰੱਗ ਐਡਿਕਟਡ ਸੀਗਾ ਔਰ ਆਪਣੇ ਘਰਦਿਆਂ ਨਾਲ ਸ਼ਾਇਦ ਉਸਦੀ ਥੋੜ੍ਹੀ ਲੜਾਈ ਹੋਈ ਸੀ ਔਰ ਮਤਲਬ ਆਪਣੇ ਘਰਦਿਆਂ ਨੂੰ ਪੈਸੇ ਲੈਣ ਦੇ ਲਈ ਮਤਲਬ ਤੁਸੀਂ ਕਹਿ ਲਓ ਕਿ ਜ਼ਬਰਦਸਤੀ ਜਾਂ ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਮੈਂ ਆਪਣੀ ਜਾਨ ਲੈ ਲੂੰਗਾ ਜਾਂ ਮਤਲਬ ਉਸਨੇ ਗਲਤੀ ਨਾਲ ਇਹ ਆਪਣਾ ਨੇਲ ਕਟਰ ਨਿਗਲ ਲਿਆ।
ਡਾਕਟਰ ਸਾਹਿਬ, ਜਿਹੜਾ ਬਿਨਾਂ ਚੀਰ ਫਾੜ ਦਾ ਇਲਾਜ ਕੀਤਾ ਗਿਆ, ਕੀ ਪ੍ਰੋਸੈਸ ਦਾ ਨਾਮ ਹੈਗਾ ਉਹ ਤੇ ਕਿਵੇਂ?
ਦੇਖੋ, ਇਸ ਨੂੰ ਅਸੀਂ ਐਂਡੋਸਕੋਪੀ ਫੋਰਨ ਬਾਡੀ ਰਿਮੂਵਲ ਕਹਿੰਦੇ ਹਾਂ। ਐਂਡੋਸਕੋਪੀ ਜੇ ਪੰਜਾਬੀ ਭਾਸ਼ਾ 'ਚ ਕਹੀ ਜਾਵੇ ਤਾਂ ਦੂਰਬੀਨ। ਅਸੀਂ ਦੂਰਬੀਨ ਨੂੰ ਮਤਲਬ ਸਟਮਕ 'ਚ ਲਿਜਾ ਕੇ ਉਹਦੇ ਵਿੱਚ ਫਿਰ ਅਸੀਂ ਦੂਰਬੀਨ ਦੇ ਵਿੱਚ ਹੀ ਅਸੀਂ ਫੋਰਨ ਬਾਡੀ ਫੋਰਸੈਪ ਪਾਉਂਦੇ ਹਾਂ, ਤਾਂ ਉਸ ਫੋਰਨ ਬਾਡੀ ਫੋਰਸੈਪ ਨਾਲ ਅਸੀਂ ਉਸ ਨੂੰ ਗ੍ਰਾਸਪ ਕਰ ਲੈਂਦੇ ਹਾਂ ਔਰ ਉਹਦੇ ਨਾਲ ਹੀ ਫਿਰ ਅਸੀਂ ਬਾਹਰ ਕੱਢ ਸਕਦੇ ਹਾਂ। ਇਹਦੇ 'ਚ ਕੋਈ ਚੀਰ ਫਾੜ ਨਹੀਂ, ਕੋਈ ਸਰੀਰ ਦੇ ਉੱਤੇ ਨਿਸ਼ਾਨ ਨਹੀਂ ਲੱਗਦਾ।